ਜਿੰਨਾ ਵੀ ਉਹ ਆਪਣੇ ਆਪ ਨੂੰ ਬਿਜ਼ੀ ਰੱਖ ਸਕਦੇ ਨੇ ਐਜੂਕੇਸ਼ਨ 'ਚ, ਗੇਮਾਂ 'ਚ, ਉਹਦੇ ਨਾਲ ਕੀ ਹੋਏਗਾ ਕਿ ਸ਼ੈਤਾਨ ਨੂੰ ਮੌਕਾ ਨਹੀਂ ਮਿਲੇਗਾ ਔਰ ਉਹਦੇ ਕਾਰਨ ਉਹ ਨਸ਼ਿਆਂ ਤੋਂ ਜਿਹੜਾ ਹੈ ਆਪਣੇ ਆਪ ਨੂੰ ਦੂਰ ਰੱਖ ਸਕਦੇ ਨੇ। ਕਿ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਸੀ ਪੰਜਾਬ, ਪਰ ਜਿਹੜਾ ਛੇਵਾਂ ਦਰਿਆ ਆ ਉਹ ਨਸ਼ਿਆਂ ਦਾ ਆ ਤੇ ਸੱਤਵਾਂ ਜਿਹੜਾ ਆ ਉਹ ਸੋਸ਼ਲ ਮੀਡੀਆ ਦਾ। ਜਿਹੜਾ ਛੋਟੀ ਉਮਰ ਦੇ ਵਿੱਚ ਸ਼ਾਦੀਆਂ ਵਾਲੇ ਬੰਨੇ ਨਾ ਜੇ ਪੈਣ ਔਰ ਖਾਸ ਤੋਂ ਖਾਸ ਕਰਕੇ ਉਹ ਧਿਆਨ ਰੱਖਣ ਕਿ ਆਪਣੀ ਲਾਈਫ ਨੂੰ ਜਿਹੜਾ ਹੈ ਬਿਲਟ ਅਪ ਕਰਨ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੁਆਰਾ ਕਿ ਆਓ ਅਸੀਂ ਇਸ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਛੇੜੀਏ। ਅਸੀਂ ਆਪਣੇ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਆ ਔਰ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਪੰਜਾਬ ਦੇ ਵਿੱਚ ਔਰ ਇਸ ਤੋਂ ਬਾਅਦ ਵੀ ਦੂਸਰੇ ਲੋਕਾਂ ਨਾਲ ਐਸੋਸੀਏਟ, ਟਾਈ ਅਪ ਕਰਕੇ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਵੇ।
ਸਭ ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ Living Word Pastor Welfare Association ਜੋ ਇੱਕ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਉਸ ਨੂੰ ਉਹਨਾਂ ਨੇ ਸ਼ੁਰੂ ਕੀਤਾ ਹੈ ਔਰ ਅੱਜ ਇਸ ਮੁਹਿੰਮ ਦਾ ਪਹਿਲਾ ਜਿਹੜਾ ਹੈ ਉਹ ਪ੍ਰੋਗਰਾਮ ਅਸੀਂ ਸ਼ਹਿਜ਼ਾਦਾ ਨੰਗਲ ਦੇ ਵਿੱਚ ਜਿਹੜਾ ਹੈ ਸਾਡੇ ਐਸੋਸੀਏਸ਼ਨ ਦੇ ਪਾਸਟਰ, ਪਾਸਟਰ ਨਸੀਬ ਜੀ ਦੀ ਅਗਵਾਈ ਹੇਠ ਜਿਹੜਾ ਹੈ ਉਹ ਅੱਜ ਕੀਤਾ ਹੈ। ਅਸੀਂ ਇਹਦੇ ਬਾਰੇ ਕਾਫੀ ਬੈਠ ਕੇ ਸਾਰੀ ਐਸੋਸੀਏਸ਼ਨ ਨੇ ਡਿਸਕਸ ਕੀਤੀ ਸੀ ਔਰ ਅਸੀਂ ਇਸ ਸਿੱਟੇ ਦੇ ਉੱਤੇ ਪਹੁੰਚੇ ਹਾਂ ਕਿ ਅਵੇਅਰਨੈਸ ਕੈਂਪਸ ਜਿਹੜੇ ਨੇ ਪਿੰਡਾਂ ਦੇ ਵਿੱਚ ਜਿਹੜੇ ਆ ਕੀਤੇ ਜਾਣ, ਜਿਹਦੇ ਨਾਲ ਜਾਗਰੂਕਤਾ ਜਿਹੜੀ ਹੈ ਬੱਚਿਆਂ ਦੇ ਅੰਦਰ ਆਵੇਗੀ ਕਿ ਨੌਜਵਾਨ ਜਿਹੜੇ ਨੇ ਉਹ ਖੇਡਾਂ ਦੇ ਵੱਲ ਔਰ ਨਾਲ ਦੀ ਨਾਲ ਐਜੂਕੇਸ਼ਨ ਦੇ ਵੱਲ ਨੂੰ ਟਰਨ ਹੋਣ, ਉਹਨਾਂ ਦੇ ਵੱਲ ਨੂੰ ਉਹਨਾਂ ਦਾ ਝੁਕਾਅ ਹੋਵੇ, ਤਾਂ ਕਿ ਜਿੰਨਾ ਵੀ ਉਹ ਆਪਣੇ ਆਪ ਨੂੰ ਬਿਜ਼ੀ ਰੱਖ ਸਕਦੇ ਨੇ ਐਜੂਕੇਸ਼ਨ 'ਚ, ਗੇਮਾਂ 'ਚ, ਉਹਦੇ ਨਾਲ ਕੀ ਹੋਏਗਾ ਕਿ ਸ਼ੈਤਾਨ ਨੂੰ ਮੌਕਾ ਨਹੀਂ ਮਿਲੇਗਾ ਔਰ ਉਹਦੇ ਕਾਰਨ ਉਹ ਨਸ਼ਿਆਂ ਤੋਂ ਜਿਹੜਾ ਹੈ ਆਪਣੇ ਆਪ ਨੂੰ ਦੂਰ ਰੱਖ ਸਕਦੇ ਨੇ। ਮੈਂ ਇਹ ਕਹਿਣਾ ਚਾਹਾਂਗਾ ਕਿ ਬਿਲਕੁਲ ਤੁਸੀਂ ਠੀਕ ਕਿਹਾ ਵਾ ਕਿ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਸੀ ਪੰਜਾਬ, ਪਰ ਜਿਹੜਾ ਛੇਵਾਂ ਦਰਿਆ ਆ ਉਹ ਨਸ਼ਿਆਂ ਦਾ ਆ ਤੇ ਸੱਤਵਾਂ ਜਿਹੜਾ ਆ ਉਹ ਸੋਸ਼ਲ ਮੀਡੀਆ ਦਾ ਜਿਹੜਾ ਯੁੱਗ ਆ, ਉਸ ਨੂੰ ਜੇ ਆਪਾਂ ਦੇਖਿਆ ਜਾਏ ਤੇ ਹੁਣ ਵੀ ਮੈਂ ਜੇ ਗੱਲ ਕਰ ਰਿਹਾ ਤੇ ਇਹ ਵੀ ਸੋਸ਼ਲ ਮੀਡੀਆ ਦੇ ਥਰੂ ਹੀ ਕਰ ਰਿਹਾ। ਇੱਕ ਕਵਰੇਜ ਤੁਸੀਂ ਕਰ ਰਹੇ ਹੋ, ਇਹ ਵੀ ਇੱਕ ਅੱਛਾ ਸਾਧਨ ਹੈ ਜਿਹਨੂੰ ਵਧੀਆ ਤਰੀਕੇ ਨਾਲ ਜਿਹੜਾ ਹੈ ਇਸਤੇਮਾਲ ਕੀਤਾ ਜਾ ਸਕਦਾ ਹੈ। ਪਰ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਹਨੂੰ ਗਲਤ ਤਰੀਕੇ ਨਾਲ ਇਸਤੇਮਾਲ ਕਰ ਰਹੇ ਨੇ। ਇਸੇ ਕਰਕੇ ਅੱਜ ਲੜਕੀਆਂ ਲੜਕੇ ਜਿਹੜੇ ਨੇ ਉਹ ਗੁੰਮਰਾਹ ਹੋ ਰਹੇ ਨੇ ਔਰ ਇਸ ਜਿਹੜੀ ਡਿਵਾਈਸ ਦੇ ਕਬਜ਼ੇ 'ਚ ਆ ਕੇ ਉਹ ਸਾਰਾ ਦਿਨ ਆਪਣੇ ਆਪ ਨੂੰ ਟਿਕਟੌਕ ਉੱਤੇ, ਰੀਲਾਂ ਦੇ ਉੱਤੇ ਜਾਂ ਫੇਸਬੁੱਕ ਉੱਤੇ, ਇੰਸਟਾਗ੍ਰਾਮ ਉੱਤੇ ਜਾਂ ਯੂਟਿਊਬ ਦੇ ਉੱਤੇ, ਔਰ ਕਈ ਤੇ ਇੱਥੋਂ ਤੱਕ ਆ ਕਿ ਰੀਲਾਂ ਬਣਾਉਂਦੇ ਬਣਾਉਂਦੇ ਕਈ ਲੋਕਾਂ ਨੇ ਆਪਣੀ ਜਿਹੜੀ ਜ਼ਿੰਦਗੀ ਦੀ ਲੀਲਾ ਹੈ ਉਹ ਖਤਮ ਕਰ ਲਈ। ਔਰ ਨਾਲ ਦੀ ਨਾਲ ਇੱਕ ਹੋਰ ਗੱਲ ਜਿਹੜੀ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਇਹ ਮੀਡੀਆ ਜਿਹੜਾ ਹੈ ਇੱਕ ਅੱਛਾ ਸਾਧਨ ਹੈ, ਪਰ ਇਹਨੂੰ ਸਹੀ ਸਹੀ ਕੰਮ ਦੇ ਲਈ ਇਸਤੇਮਾਲ ਕੀਤਾ ਜਾਏ, ਨਾ ਕਿ ਇਹਨੂੰ ਗਲਤ ਕੰਮ ਦੇ ਲਈ। ਮੈਨੂੰ ਵਿਸ਼ਵਾਸ ਹੈ ਕਿ ਜਿਹੜੀ Living Word Pastor Welfare Association ਨੇ ਮੁਹਿੰਮ ਜਿਹੜੀ ਅੱਜ ਪਹਿਲੀ ਵਾਰ ਸ਼ਹਿਜ਼ਾਦਾ ਨੰਗਲ ਤੋਂ ਸ਼ੁਰੂ ਕੀਤੀ ਹੈ, ਇਹਨੂੰ ਅਸੀਂ ਨਗਰ ਨਗਰ, ਪਿੰਡ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਹਾਂ। ਥੋੜ੍ਹੇ ਦਿਨ ਪਹਿਲਾਂ ਪੀਰਾਂ ਬਾਗ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਹੋਇਆ ਔਰ ਉਹਦੇ ਵਿੱਚ ਵੀ ਪੀਰਾਂ ਬਾਗ ਦੇ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਨੌਜਵਾਨਾਂ ਨੂੰ ਪ੍ਰੇਰਨਾ ਦਿੱਤੀ ਕਿ ਉਹਨਾਂ ਨੇ ਕਬੱਡੀ ਦਾ ਟੂਰਨਾਮੈਂਟ ਕਰਾਇਆ ਔਰ ਨੌਜਵਾਨ ਜਿਹੜੇ ਨੇ ਉਹ ਖੇਡਾਂ ਦੇ ਵੱਲ ਨੂੰ ਉਹਨਾਂ ਦਾ ਝੁਕਾਅ ਹੋ ਰਿਹਾ। ਤਾਂ ਮੈਂ ਵਿਸ਼ਵਾਸ ਕਰਦਾ ਹਾਂ ਕਿ ਜੇ ਅਸੀਂ ਇਸ ਮੁਹਿੰਮ ਨੂੰ ਇਸੇ ਤਰੀਕੇ ਨਾਲ ਹੋਰਨਾਂ ਪਿੰਡਾਂ 'ਚ ਲੈ ਕੇ ਗਏ ਤੇ ਜਲਦੀ ਜਿਹੜਾ ਪੰਜਾਬ ਹੈ ਉਹ ਨਸ਼ਾ ਮੁਕਤ ਹੋ ਜਾਏਗਾ। ਅਖੀਰ ਵਿੱਚ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ, ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਨਸ਼ੇ ਤੋਂ ਮੁਕਤ ਰਹਿਣਾ ਚਾਹੀਦਾ ਔਰ ਉਹ ਖੇਡਾਂ ਵੱਲ, ਗੇਮਾਂ ਵੱਲ ਔਰ ਖਾਸ ਕਰਕੇ ਐਜੂਕੇਸ਼ਨ ਵੱਲ ਧਿਆਨ ਰੱਖਣ। ਛੋਟੀ ਉਮਰ ਦੇ ਵਿੱਚ ਸ਼ਾਦੀਆਂ ਵਾਲੇ ਬੰਨੇ ਨਾ ਜੇ ਪੈਣ ਔਰ ਖਾਸ ਤੋਂ ਖਾਸ ਕਰਕੇ ਉਹ ਧਿਆਨ ਰੱਖਣ ਕਿ ਆਪਣੀ ਲਾਈਫ ਨੂੰ ਜਿਹੜਾ ਹੈ ਬਿਲਟ ਅਪ ਕਰਨ, ਐਜੂਕੇਸ਼ਨ ਦੇ ਵਿੱਚ ਅੱਗੇ ਆਉਣ, ਬਿਜ਼ਨਸ ਦੇ ਵਿੱਚ ਅੱਗੇ ਆਉਣ, ਕਾਰੋਬਾਰਾਂ ਦੇ ਵਿੱਚ ਅੱਗੇ ਆਉਣ, ਤਾਂ ਜੋ ਸਾਡਾ ਜਿਹੜਾ ਇਹ ਪੰਜਾਬ ਹੈ ਇੱਕ ਖੁਸ਼ਹਾਲ ਤੇ ਇੱਕ ਬਹੁਤ ਹੀ ਵਧੀਆ ਜਿਹੜਾ ਪੰਜਾਬ ਬਣ ਸਕੇ। ਔਰ ਮੈਂ ਆਖਰ ਦੇ ਵਿੱਚ ਇੱਕ ਸਲੋਗਨ ਦੇ ਨਾਲ ਇਹਨੂੰ ਸਮਾਪਤ ਕਰਾਂਗਾ ਕਿ ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਪਰਮੇਸ਼ਵਰ ਆਪ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਧੰਨਵਾਦ। ਜੈ ਮਸੀਹ ਦੀ।
ਅਸੀਂ Living Word Pastor Welfare Association Gurdaspur ਦੇ ਵੱਲੋਂ ਇੱਕ ਪਹਿਲ ਕੀਤੀ ਆ, ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰੀਏ, ਅਵੇਅਰ ਕਰੀਏ, ਕਿਉਂਕਿ ਅਸੀਂ ਸਮਝਦੇ ਹਾਂ ਕਿ ਇਸ ਸਮਾਜ ਦੇ ਵਿੱਚ ਜਿਹੜੀ ਕੁਰੀਤੀ ਨਸ਼ੇ ਦੀ, ਇਹਦੇ ਨਾਲ ਬਹੁਤ ਸਾਰੇ ਸਮੱਸਿਆਵਾਂ ਜੁੜੀ ਦੀਆਂ ਆ। ਤੋ ਅਸੀਂ ਗੁਰਦਾਸਪੁਰ ਦੇ ਸੰਗਲਪੁਰਾ ਦੇ ਇਲਾਕੇ ਦੇ ਵਿੱਚ ਪਹਿਲ ਕੀਤੀ ਆ ਕਿ ਅਸੀਂ ਨਸ਼ਿਆਂ ਦੇ ਬਾਰੇ ਚ ਲੋਕਾਂ ਨੂੰ ਜਾਗਰੂਕ ਕਰੀਏ, ਤਾਂ ਜੋ ਲੋਕ ਜਿਹੜੇ ਆ ਇਸ ਬੁਰਾਈ ਤੋਂ ਬਚੇ ਰਹਿਣ ਔਰ ਜਿਹੜੇ ਭਰਾ ਇਹਦੇ ਵਿੱਚ ਗੁਲਾਮ ਹੋ ਚੁੱਕੇ ਆ, ਉਹ ਛੁੱਟ ਸਕਣ। ਇਹ ਬਹੁਤ ਇੱਕ ਮੰਦਭਾਗੀ ਗੱਲ ਆ ਕਿ ਪੰਜਾਬ ਜਿਹੜਾ ਸੂਬਾ ਆ, ਕਿਸੇ ਵਕਤ ਬੜੇ ਹੱਟੇ-ਕੱਟੇ ਨੌਜਵਾਨਾਂ ਦਾ ਸੂਬਾ ਸੀਗਾ, ਖੇਡਾਂ ਵੱਲ ਲੋਕਾਂ ਦਾ ਰੁਝਾਨ ਸੀਗਾ, ਪਰ ਕੁਝ ਸਾਲ ਹੋ ਗਏ ਨੇ, ਨਸ਼ੇ ਜਿਹੜੇ ਆ ਸਾਡੇ ਸਮਾਜ ਦਾ ਇੱਕ ਬਹੁਤ ਹੀ ਜ਼ਿਆਦਾ ਇੱਕ ਹਿੱਸਾ ਬਣ ਗਏ ਨੇ। ਔਰ ਇਸੇ ਤਰ੍ਹਾਂ ਤੁਸੀਂ ਜਿਵੇਂ ਸਵਾਲ ਕੀਤਾ ਕਿ ਲੋਕ ਆਪਣੇ ਚੋਰੀਆਂ ਚਕਾਰੀਆਂ ਕਰਕੇ, ਘਰ ਦੇ ਸਮਾਨ ਵੇਚ ਕੇ ਉਹ ਆਪਣੀ ਆਦਤ ਨੂੰ, ਆਪਣੇ ਜ਼ਰੂਰਤ ਨੂੰ, ਨਸ਼ੇ ਨੂੰ ਪੂਰਾ ਕਰਨਾ ਚਾਹੁੰਦੇ ਆ, ਤੇ ਇਹ ਵੀ ਇੱਕ ਬੁਰਾਈ ਜਿਹੜੀ ਸਮਾਜ ਦੇ ਬਹੁਤ ਫਲ ਫੁੱਲ ਰਹੀ ਆ। ਅਸੀਂ ਉਹਨਾਂ ਸਾਰੇ ਵੀਰਾਂ ਦਾ ਸਹਿਯੋਗ ਚਾਹੁੰਦੇ ਆ, ਜਿੰਨੀਆਂ ਵੀ ਗੁਰਦਾਸਪੁਰ ਦੇ ਵਿੱਚ ਐਸੋਸੀਏਸ਼ਨ ਆ, ਔਰ ਸਿਰਫ ਪਾਸਟਰਾਂ ਦੇ ਲਈ ਨਹੀਂ, ਅਸੀਂ ਸਾਰੇ ਜਿੰਨੇ ਵੀ ਜਾਤ ਧਰਮ ਤੋਂ ਉੱਪਰ ਉੱਠ ਕੇ ਸਾਡੇ ਸਿੱਖ ਭਰਾ ਜਾਂ ਹਿੰਦੂ ਭਰਾ, ਸਾਡੇ ਜਿੰਨੇ ਵੀ ਸਾਡੇ ਆਸ-ਪਾਸ ਦੇ ਸਮੁਦਾਇ ਰਹਿੰਦੇ ਨੇ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੁਆਰਾ ਕਿ ਆਓ ਅਸੀਂ ਇਸ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਛੇੜੀਏ ਔਰ ਮੈਨੂੰ ਪੂਰਾ ਵਿਸ਼ਵਾਸ ਆ ਕਿ ਜਦੋਂ ਅਸੀਂ ਰਲ ਕੇ ਹੱਲਾ ਮਾਰਾਂਗੇ, ਅਸੀਂ ਜ਼ਰੂਰ ਸਫਲ ਹੋਵਾਂਗੇ।
ਜਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਗੁਰਦਾਸਪੁਰ ਤੋਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ, ਪੂਰੇ ਪੰਜਾਬ ਭਰ ਵਿੱਚ ਜਿਹੜੀ ਮੁਹਿੰਮ ਚਲਾਈ ਜਾਏਗੀ ਤੁਹਾਡੀ ਐਸੋਸੀਏਸ਼ਨ?
ਬਿਲਕੁਲ, ਬਿਲਕੁਲ। ਅਸੀਂ ਜਦ ਤੱਕ ਅਸੀਂ ਕਿਸੇ ਟੀਚੇ ਨੂੰ ਹਾਸਲ ਨਹੀਂ ਕਰ ਲੈਂਦੇ, ਅਸੀਂ ਆਪਣੇ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਆ ਔਰ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਪੰਜਾਬ ਦੇ ਵਿੱਚ ਔਰ ਇਸ ਤੋਂ ਬਾਅਦ ਵੀ ਦੂਸਰੇ ਲੋਕਾਂ ਨਾਲ ਐਸੋਸੀਏਟ ਟਾਈ ਅਪ ਕਰਕੇ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਵੇ, ਤਾਂ ਜੋ ਨਸ਼ੇ ਦੀ ਇਸ ਵੱਡੀ ਅਲਾਮਤ ਨੂੰ ਅਸੀਂ ਤੋੜ ਸਕੀਏ।
मैं इस एसोसिएशन की ओर से मैं ये कहना चाहता हूँ कि ये एक अच्छा हमारा कदम है जिसको हमने उठाया है। तो आज हम देखते हैं कि पंजाब में बहुत सारा नशे की जो लत है, बहुत सारे नौजवानों को लग चुकी है। तो हम देख सकते हैं कि इस पूरे पंजाब में जो है, जो नौजवानी है जो ख़त्म हो रही है। तो इस नशे को ख़त्म करने के लिए इस एसोसिएशन, जो पास्टर एसोसिएशन है, उसने एक अच्छा कदम उठाया है। तो मैं सब पास्टर, जितने भी पास्टर आए हैं, सबके लिए मैं धन्यवाद देता हूँ। तो हम इसको जारी रखेंगे, ये हमारा ख़त्म नहीं है। जब तक नशा नहीं ख़त्म होगा, हम इस मुहिम को जारी रखेंगे। उन नौजवानों को मैं ये मैसेज देना चाहता हूँ कि इस नशे की गुलामी से आप आज़ाद हो सकते हैं। उसका एक हमारे पास एक उपाय है कि हम अच्छे लोगों के साथ हमारी संगति होना बहुत ज़रूरी है। यदि आप इस नशे से आज़ाद नहीं हो पा रहे तो आपके पास जो लिविंग वर्ड पास्टर एसोसिएशन जो इस चीज़ों के ऊपर वर्क कर रही है, वो आपके लिए हमेशा तैयार है, आपकी मदद करने के लिए तैयार है, आपके साथ बैठने के लिए तैयार है, आपको समझाने के लिए तैयार है, आपकी हर एक चीज़ को प्रोवाइड करने के लिए तैयार है। हम हर तरीके से इस नशे को नौजवानी की ज़िंदगी से ख़त्म करना चाहते हैं।